ਮੈਮ, ਕੀ ਕਾਰਵਾਈ ਹੋ ਰਹੀ ਹੈ ਅੱਜ ਇੱਥੇ ਮਲੇਰਕੋਟਲਾ ਰੋਡ ਤੇ?
ਸਾਨੂੰ ਦੋ ਮਹੀਨੇ ਹੋ ਗਏ ਜੀ ਲਗਾਤਾਰ ਇਨਕਰੋਚਮੈਂਟ ਦੂਰ ਕਰਵਾਉਂਦਿਆਂ ਨੂੰ, ਤੇ ਇਸ ਸੰਬੰਧੀ ਅਸੀਂ ਪਹਿਲਾਂ ਅਨਾਉਂਸਮੈਂਟ ਵੀ ਕਰਵਾ ਚੁੱਕੇ ਹਾਂ ਚਾਰ ਵਾਰੀ। ਮੁੰਡੇ ਆ ਕੇ ਬਹੁਤ ਵਾਰੀ ਮੈਸੇਜ ਵੀ ਦੇ ਚੁੱਕੇ ਨੇ ਵੀ ਪੰਜ ਫੁੱਟ ਤੱਕ ਕਰ ਲਓ। ਵੈਸੇ ਤਾਂ ਕੋਈ ਅਲਾਊਡ ਨਹੀਂ ਹੈਗਾ ਪੰਜ ਫੁੱਟ ਤੱਕ, ਚਲੋ ਫਿਰ ਵੀ ਸ਼ਹਿਰਦਾਰ ਨੇ ਵੀ ਪੰਜ ਫੁੱਟ ਤੱਕ ਤੁਸੀਂ ਆਪਣੀ ਰੱਖ ਲਓ। ਇਹ ਹੁਣ ਨਹੀਂ ਤੜਵਾ ਰਹੇ ਜੀ, ਜਿਨ੍ਹਾਂ ਨੇ ਪਚਾਨਵੇਂ ਪਰਸੈਂਟ ਮਤਲਬ ਦੁਕਾਨਦਾਰਾਂ ਨੇ ਆਪਦੇ ਕਰਵਾਤੇ ਸੀਗੇ ਪੰਜ ਫੁੱਟ, ਤੇ ਕੁਛ ਕੁ ਪੰਜ ਕੁ ਪਰਸੈਂਟ ਰਹਿੰਦੇ ਸੀ ਬਸ, ਉਹਨਾਂ ਨੂੰ ਅੱਜ ਅਸੀਂ ਤੋੜ ਰਹੇ ਹਾਂ। Thank you, thank thank you, thank you.
ma'am, ਜਿਹੜੀ ਜੀਟੀ road ਦੇ ਉੱਤੇ ਵੱਡੇ ਵੱਡੇ ਧਨਾਕਾਂ ਨੇ ਜਿਹੜੇ ਮੈਂ ਨਹੀਂ ਮੈਮ, ਦੱਸੋ ਤਾਂ ਜੇ ਜੀਟੀ ਰੋਡ ਜੀਟੀ ਰੋਡ ਦੇ ਉੱਤੇ
ਬਸ ਬਾ ਉਹ ਬਾ ਉਹ ਬਾਅਦ 'ਚ ਉਹ ਬਾਅਦ 'ਚ ਉਹ ਬਾਅਦ 'ਚ ਪਹਿਲਾਂ ਇੱਕੀ ਕਰੋੜ ਕਰਾਂਗੇ ਜੀ ਅਸੀਂ।
ਜੀਟੀ ਰੋਡ ਵੱਡੇ ਵੱਡੇ ਧਨਾਕਾਂ ਨੇ ਜਿਹੜੇ ਕਬਜ਼ੇ ਕੀਤੇ ਹੋਏ ਆ, ਉੱਤੇ ਕੀ ਕਾਰਵਾਈ ਕਰਨ ਜਾ ਰਹੇ ਤੁਸੀਂ?
ਹਾਂਜੀ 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 ਉਹ ਵੀ ਕਰਾਂਗੇ, ਉਹਨਾਂ ਤੇ ਵੀ ਕਰਾਂਗੇ ਜੀ।
ਕੀ ਕਾਰਵਾਈ ਕਰੋਗੇ ਮੈਮ ਉੱਤੇ?
ਕਰਾਂ, ਉਹਨਾਂ ਤੇ ਵੀ ਇਹੀ ਕਾਰਵਾਈ ਹੋਣੀ ਹੈ ਜੀ ਜਿਹੜੀ ਇਹ ਰੋਲ ਤੇ ਹੋਈ ਹੈ।
ਮੈਮ, ਕਾਫੀ ਦਿਨ ਪਹਿਲਾਂ ਉਹ ਤੇ ਕੋਈ ਕਾਰਵਾਈ ਹੋਈ ਨਹੀਂ ਉੱਧਰਲੀ ਰੋਡ ਤੇ, ਕਾਫੀ ਲੋਕਾਂ ਨੇ।
ਨਹੀਂ, ਐ ਤਾਂ ਕਾਫੀ ਲੋਕਾਂ ਨੇ ਤੁਸੀਂ ਦੇਖਿਆ ਹੋਣਾ ਉੱਥੇ ਲਾ ਲਿਆ, ਆਪਣੇ ਵਰਧਮਾਨ ਵਾਲਿਆਂ ਨੇ ਲਾ ਲਿਆ ਤੇ ਚੁੱਲ੍ਹੇ ਵਾਲੇ ਨੇ ਉਹਨਾਂ ਨੇ ਲਾ ਲਿਆ, ਅਰੋੜਾ ਬੇਕਰੀਜ਼ ਵਾਲਿਆਂ ਨੇ ਲਾ ਲਿਆ, ਪੂਰੇਵਾਲ ਜੀ ਨੇ ਲਾ ਲਿਆ, ਬਹੁਤ ਨੇ ਆਪਣੇ ਆਪ।
ਹੂੰ
ਅਸੀਂ ਇਹਨਾਂ ਨੂੰ ਵੀ ਟਾਈਮ ਦਿੱਤਾ, ਉਹਨਾਂ ਨੂੰ ਵੀ ਦੇ ਰਹੇ ਹਾਂ ਟਾਈਮ।
ਤੇ ਪਬਲਿਕ ਨੂੰ ਤੁਸੀਂ ਕੀ ਇੱਥੇ ਦੁਕਾਨਦਾਰ ਨੂੰ ਕੀ ਮੈਸੇਜ ਦਿੰਦੇ ਹੋ?
ਇਹੀ ਮੈਸੇਜ ਦਿੰਦੇ ਹਾਂ ਕਿ ਸਾਡਾ ਸਹਿਯੋਗ ਦੇਣ, ਪਬਲਿਕ ਦਾ ਸਹਿਯੋਗ ਦੇਣ, ਉਹਨਾਂ ਨੂੰ ਨਿਕਲਣ 'ਚ ਦਿੱਕਤ ਆਉਂਦੀ ਹੈ, ਐਕਸੀਡੈਂਟ ਹੁੰਦੇ ਨੇ।
ਮੈਮ, ਜਿਹੜੇ ਲੋਕ ਦੁਬਾਰਾ ਦੁਬਾਰਾ ਕਬਜ਼ੇ ਕਰ ਰਹੇ ਨੇ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਹੁਣ ਅਸੀਂ ਚਲਾਨ ਕੱਟਾਂਗੇ ਜੀ ਉਹਨਾਂ, ਅੱਜ ਤੋਂ ਬਾਅਦ ਅਸੀਂ ਚਲਾਨ ਕੱਟਣੇ ਸ਼ੁਰੂ ਕਰ ਦੇਣੇ।